ਬਿਊਟੀ 'ਚ ਵੀ ਆ ਕੱਟੀ ਤੇ ਦੁੱਧ ਵੀ ਚਵਾਊਗੀ। 16 ਆ ਗਿਆ ਇਹਦੇ ਕੋਲੇ ਹਾਜ਼ਰ ਤੇ 20 ਦੇ ਲਗਭਗ ਦੁੱਧ ਬਾਈ ਕਹਿੰਦਾ ਚਵਾ ਦੂ। ਸਾਰੇ ਫੀਚਰ ਚੈੱਕ ਕਰਾ ਦੇ ਇਹਦੇ ਆਲੇ ਦੁਆਲੇ ਨੂੰ। ਜੇ ਬਾਈ ਕਹਿੰਦਾ 36 ਕਿਲੋ ਦੁੱਧ ਦੇਤਾ ਤਾਂ ਜੋੜਾ ਰੱਖ ਲੈਣਾ, ਜੋੜੇ ਦੀ ਇਹ ਪਹੁੰਚ ਹੋ ਜੂ ਜੇ ਕੋਈ ਦੋਨੇ ਇਕੱਠੀਆਂ ਲੈਂਦਾ।
ਹਾਂਜੀ।
3 ਨੰਬਰ ਤੇ 4 ਨੰਬਰ ਵਾਲੀ ਝੋਟੀ ਆ ਗਈ ਹੈ ਨਾ।
4 ਨੰਬਰ, ਹਾਂਜੀ।
ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਦੇ ਨਾ ਮੰਨ ਲਓ ਤੁਹਾਨੂੰ ਅੱਜ 9 ਤੋਹਫੇ ਦਿਖਾ ਦਿਆਂਗੇ, 8 ਤਾਂ ਦਿਖਾ ਦਾਂਗੇ ਮੋਹਰਾ ਦੀਆਂ ਝੋਟੀਆਂ, ਸੂਆ ਮਿਲੂ ਪਹਿਲਾ ਤੇ ਦੂਜਾ। ਇੱਕ ਨਾ ਤੁਹਾਨੂੰ ਮੈਂ ਲਾਸਟ ਦੇ ਉੱਤੇ ਮੰਨ ਲਓ ਵੀ ਤੋਹਫਾ ਦਿਖਾ ਦੂੰਗਾ ਬਹੁਤ ਕਮਾਲ ਦਾ, ਬੂਰੀ ਦਿਖਾ ਦਾਂਗੇ ਤਿਲਾਂ ਵਾਲੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਕੱਲਾ ਕੱਲਾ ਪਸ਼ੂ ਤੋੜ ਕੇ ਖੋਲ ਕੇ ਦੁੱਧ ਦੀ ਡਿਟੇਲ A ਤੋਂ ਲਾ ਕੇ Z ਤੱਕ ਜਾਣਕਾਰੀ ਦੇ ਦਾਂਗੇ। ਆ ਜਾ ਮਣੀ ਫਿਰ, ਹੋਰ ਕਿਵੇਂ ਆ?
ਵਧੀਆ ਸਰ, ਸਵਾਗਤ ਕੀਤਾ ਜਾਂਦਾ ਤੁਹਾਡਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ। ਲਾ ਗਿਫਟ ਦੇ ਦਈਏ ਭਰਾ ਨੂੰ ਇੱਕ।
ਵਧੀਆ, ਸਤਿ ਸ਼੍ਰੀ ਅਕਾਲ।
ਨੰਬਰ ਬੋਲ ਦਿਓ ਜੀ, Phone number.
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ। 9478474740।
ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ।
ਜੀ ਹਾਂਜੀ, ਪਹਿਲੇ ਨੰਬਰ ਤੇ ਪਹਿਲਾ ਹੀ ਤੋਹਫਾ
ਫਿਰ ਆ ਇਹ ਤੋਂ ਬੂਰੀ ਤੋਂ ਕਰਦੇ ਜੀ। ਠੀਕ ਹੈ ਗੱਲ। ਆ ਜਾ ਚੋਬਰਾ, ਲੈ ਆ ਉਰਲੇ ਬੰਨੇ। ਇੱਕ ਗੱਲ ਹੋਰ ਦੱਸ ਦੇਣਾ, ਬਿਊਟੀ ਬਾਹਲੀ ਆ ਕੱਟੀ ਹੈ ਨਾ।
ਦਾ ਆਪ ਸਿੰਗੀ ਵੀ ਜਿੱਦਾਂ ਕੋਲ ਖੜ ਕੇ ਬਣਾਈ ਹੁੰਦੀ ਆ। ਹਾਂ,
ਹਾਂ, ਇਹ ਐਦਾਂ ਦਾ ਹੋਇਆ ਪਿਆ ਸਿਸਟਮ। ਤੇ ਸੂਆ ਮਣੀ?
ਪਹਿਲਾ ਜੀ,
ਸੂਆ ਪਹਿਲਾ, ਦੰਦੋਂ ਚੌਗੀ ਤੇ ਢਾਂਚਾ ਇਦਾਂ ਦਾ ਆ ਗਿਆ ਜਿੱਦਾਂ ਦਾ ਪਾਕਿਸਤਾਨ ਵਾਲੀਆਂ ਮਈਆਂ ਨੂੰ ਲੱਗਿਆ ਪਿਆ ਹੁੰਦਾ ਨਾ।
ਚਾਰ ਦੰਦ। ਮੈਂ ਜੀ ਜਿੱਡੀ ਗਾ ਓਡਾ ਹੀ ਸਾਰਾ ਕੁਛ ਥੱਲੇ ਲੇਵਾ ਲਈ ਫਿਰਦੀ ਆ।
ਠੀਕ ਹੈ ਗੱਲ। ਆ ਬਾਹਲੀ ਕਮਾਲ ਦੀ ਝੋਟੀ ਆ।
ਸਿੰਗੀ ਬਹੁਤ ਚੰਗੀ ਆ ਜੀ।
ਆ ਸਿੰਗੀ ਜਮਾ ਬਰੀਕ ਆ ਗਈ। ਚੋਬਰਾ ਫੇਸ ਕਰਦੀ ਉਰਲੇ ਬੰਨੇ ਮਾੜਾ ਜਾ ਕਰਦੇ ਕਰਦੇ ਕਰਦੇ, ਇਹ ਇੱਥੋਂ ਮਾਰਦੇ ਕੈਮਰਾ। ਆ ਜਾ ਲੈ ਆ, ਠੰਡੀ ਬਹੁਤ ਆ ਨਾ।
ਹੈ ਹੈ ਥੋੜੀ ਛੋਟੀ ਆ, ਲੰਮੀ ਲੰਮੀ ਬਹੁਤ ਹੈ ਜੀ।
ਠੀਕ ਹੈ ਗੱਲ।
ਕੁਆਲਿਟੀ ਬਹੁਤ ਹੈ ਝੋਟੀ ਆ।
ਕਿੰਨੀ ਬੌਲੀ ਆ?
13-14 ਕਿਲੋ ਸਟਾਰਟਿੰਗ, 15 ਕਿਲੋ ਕੱਟੀ ਆਰਾਮ ਨਾਲ ਸਵਾ ਚਵਾ ਦੂ। 13 ਕਿਲੋ ਹੁਣ ਤਿਆਰ ਆ।
13 ਕਿਲੋ ਬਾਈ ਕਹਿੰਦਾ ਇਹ ਬੂਰੀ ਕੱਟੀ ਕੋਲ ਅੱਜ ਹਾਜ਼ਰ ਹੈ, ਬੌਲਾ ਬੌਲਾ ਹਾਜ਼ਰ ਹੈ। ਦੰਦੋਂ ਰਹੂਗੀ ਚੌਗੀ, ਪਰ ਇਹ ਰਹੂਗੀ ਯਾਰ ਬਾਹਲੀ ਕਮਾਲ ਦੀ ਕੱਟੀ ਰਹੂਗੀ।
ਬੱਚਾ ਦੇਖਿਓ ਮਗਰ ਜੀ,
ਹਾਂ, ਬਾਹਲੀ ਕਮਾਲ ਦੀ ਆ। ਨਾਲ ਇਹਦੇ ਨੀਲੀ ਰਾਵੀ ਦਾ ਕੱਟਾ ਆ ਗਿਆ। ਇੱਥੋਂ ਮਾਰਦੀ ਲੱਭੀ ਅਡਰ ਤੇ ਕੈਮਰਾ ਓਏ, ਤਸੱਲੀ ਕਰਾ ਦੀ। ਘਰੇ ਖੜੀ ਉਹੀ ਗੱਲ ਆ ਵੀ ਜਚੂਗੀ ਚੀਜ਼ ਹੈ ਨਾ।
ਜਜੂਗੀ ਜੀ।
ਆ ਨਾਲ ਬੱਚੇ ਤੇ ਮਾਰਦੀ ਕੈਮਰਾ। ਕਿੰਨਾ ਦੁੱਧ ਚਵਾ ਸਕਦੀ ਆ ਮਨੀ?
15 ਕਿਲੋ ਕੱਟੀ ਦੁੱਧ ਚਵਾ ਜੂਗੀ ਜੀ।
ਠੰਡੀ ਵਾਲੀ ਆ ਨਾ, ਠੰਡੀ ਆ ਗਈ ਪੂਰੀ।
ਹਾਂਜੀ
ਇਹ ਇੱਥੋਂ ਮਾਰੀ ਕੈਮਰਾ, ਇੱਥੋਂ ਕਰਾਈ ਤਸੱਲੀ। ਇਹ ਇੱਥੋਂ ਮਾਰਦੇ ਕੈਮਰਾ, ਅਸਲ ਆ ਗਈ ਪੂਰੀ ਫੁੱਲ। ਤੇ ਹੁਣ ਮਾਰਦੀ ਕੈਮਰਾ ਲੱਭੀ 2 ਨੰਬਰ ਵਾਲੀ ਝੋਟੀ ਤੇ। ਹੁਣ ਸਾਰੀਆਂ ਮੋਹਰਾਂ 'ਚ ਦਿਖਾਊਂਗਾ। ਪੂੰਛ ਪਾਂਛ ਚੈੱਕ ਕਰਾ ਦੇ, ਜਮਾ ਬਰੀਕ ਆ ਗਈ ਜਿਵੇਂ ਭਰਾ ਕਹਿੰਦੇ ਨੇ। ਚਾਹੇ ਲੈ ਚਾਰ ਗੰਢਾਂ ਦੇ ਲੈ ਇਹਨੂੰ।
ਹਾਂਜੀ, ਦੂਜਾ ਸੂਆ ਜੀ,
ਸੂਆ ਮਣੀ? ਸੂਆ ਦੂਜਾ। ਲੈ ਆਓ ਜੀ, ਲੈ ਆਓ, ਬਾਹਰਲੇ ਬੰਨੇ ਲੈ ਆਓ। ਤੇ ਬਾਕੀ ਇੱਥੇ ਤਾਂ ਕੁਆਲਿਟੀ ਚੈੱਕ ਕਰ ਸਕਦੇ ਹੋ, ਤੋਰਾ ਤੂਰਾ ਬਰੀਕ ਆ ਗਈ ਪੂਰੀ ਫੁੱਲ। ਸੂਆ ਰਹੂਗੀ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ ਮਣੀ ਇਹ?
ਤਾਜੀ ਸੂਈ, ਬੋਲਿਆ ਸਾਫ।
ਬੋਲੇ ਚੋਂ ਖਾਲੀ। ਕਿੰਨਾ ਕਹੂਗਾ ਸਟਾਰਟਿੰਗ ਬੋਲਾ ਕੋਈ?
13-14 ਕਿਲੋ ਸਟਾਰਟ ਹੋਈ ਕੱਟੀ, 18 ਕਿਲੋ ਤੋਂ ਚਵਾ ਜੂ ਝੋਟੀ ਕੱਟਾ।
ਓਕੇ, 13-14 ਤੋਂ ਸਟਾਰਟਿੰਗ ਆ।
ਹਾਂਜੀ, ਐਨ ਜਿੱਦਾਂ ਗੂਠੇ ਵਰਗੇ ਜਿੰਨੀ ਮੋਟੀ ਹੋਣਾ, ਬਾਹਲੀ ਪੋਲੀ ਆ ਕੱਟੀ।
ਚਵਾਈ ਦੀ ਕਿਵੇਂ ਆ? ਓਕੇ, ਆ ਚਬਾਈ ਦੀ ਬਾਈ ਕਹਿੰਦਾ ਪੂਰੀ ਫੁੱਲ ਪੋਲੀ ਰਹੂ, ਸੁਭਾਅ ਦੀ ਰਹੂਗੀ ਜਮਾ ਠੰਡੀ ਸੀਲ। ਨੰਬਰ ਇਹਦਾ ਆ ਗਿਆ ਦੂਜਾ ਤੇ ਸੂਆ ਵੀ ਦੂਜਾ ਹੀ ਰਹੂਗਾ। ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਆਰਡਰ ਸੋਹਣਾ ਰੱਖਦੀ ਹੈ, ਬਹੁਤ ਕਮਾਲ ਦਾ ਲੇਵਾ ਰੱਖਦੀ ਹੈ। ਇੱਥੋਂ ਮਾਰਦੀ ਲੱਭੀ ਕੈਮਰਾ। ਚਬਾਈ ਬਾਈ ਕਹਿੰਦਾ ਜਿੱਦਾਂ ਦਾ ਇਹਨੂੰ ਥਣ ਲੱਗਿਆ ਉਦਾਂ ਦੀ ਚਬਾਈ ਪਾਊਗੀ ਇਹਦੀ।
ਚਵਾਈ ਬਾਈ ਕਿਸੇ ਦੀ ਮਾੜੀ ਲੈਣੀ ਨਹੀਂ ਜੀ।
ਠੀਕ ਆ ਗੱਲ ਆ। ਬਰੀਕ ਆ ਗਈ ਪੂਰੀ ਫੁੱਲ ਹਨਾ ਆ, ਕਿਉਂਕਿ ਹਲੇ ਬਿਲਕੁਲ ਤਾਜ਼ੀ ਜਿਹੀ ਸੂਈ ਆ, ਜਦੋਂ ਜਿਵੇਂ ਜਿਵੇਂ ਕਹੂੰਗਾ ਸੂਏ ਚੋਂ ਨਿਕਲੂ ਹਨਾ।
ਹਾਂਜੀ, ਉਹਦੇ ਉੱਤੇ ਬਣੂ। ਇੱਕ ਸਫ਼ਰ ਦੀ ਮਾਰੀ, ਇੱਕ ਤਾਜੀ ਸੂਈ, ਦੋ ਕੰਮ ਹੋ ਗਏ ਜੀ।
ਠੀਕ ਆ, ਗੱਲਾਂ ਦੋ ਹੋ ਗਈਆਂ।
ਜੀ, ਤੇ ਮਗਰ ਬੱਚਾ ਵੀ ਐ ਨਰਮ ਆ, ਦਿਖਾ ਦੇ ਬਾਈ।
ਬੱਚੇ ਤੇ ਮਾਰਦੀ ਕੈਮਰਾ, ਨਾੜੂਆ ਤਾਜ਼ਾ ਤਾਜ਼ਾ ਹੀ ਟੁੱਟਿਆ ਹੋਇਆ। ਤੇ ਹੁਣ ਮਾਰੀ ਕੈਮਰਾ ਲੱਭੀ 3 ਨੰਬਰ ਵਾਲੀ ਤੇ ਬਾਡੀ ਬੂਡੀ ਕਰਾ ਦੀ ਚੈੱਕ ਇਹਦੀ, ਇੱਥੇ ਤੋਂ ਪੁੱਠਾ ਪੱਠਾ ਕਰਾ ਦੀ ਚੈੱਕ, ਉੱਤੋਂ ਚੜਾਈ ਵਾਲੇ ਥੱਲਿਓਂ ਮਾਰਦੀ ਆਰਡਰ ਤੇ ਕੈਮਰਾ।
ਉਹ ਕਹਿੰਦਾ ਨਹੀਂ ਨਾ ਬਾਈ ਤੂੰ ਵੀ ਲਾ ਲਿਆਂ ਦੇ ਸੇਠਾਂ ਦੇ ਸਰਾਣੇ ਵਰਗੀ ਪਈ ਆ।
ਸੇਠਾਂ ਦੇ ਸਰਾਣੇ ਨਾਲ ਦੇ। ਠੀਕ ਹੈ ਗੱਲ। ਸੂਆ ਮਣੀ
ਦੂਜਾ ਸੂਆ ਜੀ, ਨੰਬਰ ਤੀਜਾ ਆ ਗਿਆ।
ਨੰਬਰ ਤੀਜਾ ਅੱਲੇ ਆ ਬਾਹਰਲੇ ਬੰਨੇ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਮੈਨੂੰ ਇਹ ਹੁੰਦਾ ਵੀ ਭਰਾਵਾਂ ਦਾ ਨਾ ਸਮਾਂ ਥੋੜੇ ਤੋਂ ਥੋੜਾ ਲਈਏ ਤੇ ਚੀਜ਼ਾਂ ਜ਼ਿਆਦਾ ਦਿਖਾ ਦਈਏ ਨਾ।
ਹਾਂਜੀ
ਇਹਦਾ ਰਹੂਗਾ ਤੀਜਾ ਨੰਬਰ। ਤੇ ਜਿਵੇਂ ਮੈਂ ਦੱਸੀ ਆ ਬਾਈ ਕਹਿੰਦਾ ਸੇਠਾਂ ਦੇ ਸਰਾਣੇ ਵਾਲਾ ਸਰੀਰ ਹੀ ਆ।
ਜੀ, ਸੂਈ ਹੈਗੀ ਭਾਜੀ 8 ਕੁ ਦਿਨਾਂ ਦੀ, 7-8 ਦਿਨਾਂ ਦੀ ਸੂਈ ਆ।
ਕਿੰਨੇ ਦਿਨ ਦੀ ਸੂਈ ਹੋ ਗਈ ਇਹ? 8 ਦਿਨਾਂ ਦੀ ਸੂਈ। ਓਕੇ, ਕਿੰਨਾ ਕੁ ਦੁੱਧ ਹਾਜ਼ਰ ਹੈ ਹੁਣ?
15 ਸਟਾਰਟ ਹੈ, 18 ਕਿਲੋ ਦੁੱਧ ਚ ਆਜੂਗੀ, 16 ਦੀ ਮੈਂ ਗਾਰੰਟੀ ਹੁਣ ਦੇ ਦੂੰਗਾ।
15 ਕਿਲੋ ਅੱਜ ਹਾਜ਼ਰ ਹੈ, 16 ਦੀ ਗਾਰੰਟੀ ਦੇ ਦਾਂਗੇ।
ਹਾਂਜੀ ਜੀ
ਤੇ ਦੁੱਧ ਬਾਈ ਕਹਿੰਦਾ ਕਿਲੋ 2 ਕਿਲੋ ਵੀ ਜਾ ਕੇ ਅੱਪ ਕਰੂਗੀ, ਡਾਊਨ ਨਹੀਂ ਕਰਦੀ ਹਨਾ।
ਭਾਜੀ, ਬਾਹਲੀ ਚੰਗੀ ਹੈ ਝੋਟੀ, ਲੰਬਾਈ ਲੰਬੂਈ ਬਹੁਤ ਹੈ,
ਹਾਂ, ਲੰਬੀ ਲੰਬਾਈ ਲੰਬੂਈ ਕਰਾ ਦੀ ਲੱਭੀ ਸਾਈਡ ਤੋਂ ਚੈੱਕ, ਇੱਥੇ ਤੋਂ ਲੰਬੀ ਆ ਗਈ ਪੂਰੀ ਫੁੱਲ ਤੇ ਆਰਡਰ ਬੜਾ ਕਮਾਲ ਦਾ ਰੱਖਦੀ ਹੈ।
ਐ ਜਮਾਂ
ਤੇ ਬਾਕੀ ਚੜਾਈ ਵਾਲੇ ਪੁੱਠੇ ਚ ਆ ਗਈ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਇੱਥੋਂ ਮਾਰਦੀ ਲੱਭੀ ਇਹਦੇ ਆਰਡਰ ਤੇ ਕੈਮਰਾ, ਤਸੱਲੀ ਕਰਾ ਦੇ ਪੂਰੀ ਫੁੱਲ। ਨੰਬਰ ਰਹੂਗਾ ਤੀਜਾ। ਤੇ ਹੁਣ ਮਾਰਦੇ ਕੈਮਰਾ ਲੱਭੀ 4 ਨੰਬਰ ਵਾਲੀ ਤੇ ਆਰਡਰ ਤੇ ਨਾ ਨਸਾਂ ਚੈੱਕ ਕਰਾ ਦੇ।
ਜਮਾਂ ਹੀ ਜਿੱਦਾਂ ਦੋ ਹੀ ਭੈਣਾਂ ਲੱਗਦੀਆਂ ਹੁੰਦੀਆਂ ਬਾਈ।
ਇਹ ਉੱਤੋਂ ਕਰਾ ਬਾਡੀ, ਕਿੰਨੀ ਚੜਾਈ ਵਾਲੀ ਬਾਡੀ ਆ ਗਈ। ਇਹ ਇੱਥੋਂ ਲਾ ਕੇ ਹੁਣ ਮਾਰਨੀ ਆਰਡਰ ਤੇ ਕੈਮਰਾ। ਇਹਦਾ ਨੰਬਰ ਰਹੂਗਾ ਚੌਥਾ, ਸੂਆ ਮਨੀ ਅੱਲੇ ਅੱਲੇ ਆਏ ਨੂੰ ਵੀ ਬਾਈ ਬਾਹਰਲੇ ਬੰਨੇ ਲਿਆ।
ਦੂਜਾ ਜੀ ਸਿੰਘੀ ਜਮਾਂ ਹੀ ਨਿੱਕੀ
ਤੇ ਬਾਕੀ ਇੱਥੋਂ ਮਾਰਨੀ ਫੇਸ ਤੇ ਜ਼ਰੂਰ ਮਾਰਦਿਆ ਕਰ ਜਦੋਂ ਬਾਹਰਲੇ ਬੰਨੇ ਨਿਕਲਦੀ ਆ, ਸਿੰਗੀ ਸੁੰਗੀ ਦਾ ਆਈਡੀਆ ਹੋ ਜਾਂਦਾ। ਤੇ ਚੜਾਈ ਤਾਂ ਪੂਰੀ ਫੁੱਲ ਰਹੂ ਬਾਈ ਹਨਾ।
ਜੀ।
ਕਿੰਨੇ ਦਿਨ ਦਾ ਸੂਆ ਮਨੀ ਇਹਦਾ?
ਸੂਆ ਹੈਗਾ ਵੀ ਇਹ 10 ਦਿਨਾਂ ਦੇ ਲੱਗ ਗਏ ਜੀ।
10 ਦਿਨਾਂ ਦੇ ਲਗਭਗ।
ਹਾਂਜੀ, 15-16 ਕਿਲੋ ਸਟਾਰਟਿੰਗ ਹੈ ਜੀ।
ਤੇ ਕਿੰਨਾ ਕੁ ਦੁੱਧ ਅੱਜ ਇਹਦੇ ਕੋਲ ਤਿਆਰੀ ਆ? ਠੰਡੀ ਵਾਲੀ ਆ ਨਾ, ਠੰਡੀ ਦਾ ਨਜਾਇਜ਼ ਆ ਜੇ
ਹਾਂਜੀ, ਇਹਦਾ ਤੁਰਨਾ ਦੋ ਪੈਰ ਘੱਟ ਮੜਕਣਾ, ਉਹ ਗੱਲ।
ਆ ਉਹੀ ਗੱਲ ਆ ਵੀ ਕੋਈ ਜਿਵੇਂ ਐਨ ਸਰੀਰ ਪੂਰਾ ਆ ਗਿਆ ਨਾ, ਵੀ ਉਹ ਦੱਸਦੇ ਆ ਵੀ ਪੇਟ ਹੋਣਾ ਚਾਹੀਦਾ ਮੈਂ ਇਹਦਾ, ਕੱਲਾ ਕੱਦ ਮੈਟਰ ਨਹੀਂ ਕਰਦਾ ਹਨਾ।
ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ ਹਾਂਜੀ
ਅਲੇ ਅਲੇ ਆ ਉਰਲੇ ਬੰਨੇ ਲਿਆ, ਬੰਦਾ ਤੋਰਦਾ ਟਕਾ ਕੇ ਆ ਜਮਾ, ਇਹੀ ਜਿਹੀ ਗੱਲ ਨਹੀਂ।
ਹਾਂਜੀ,
ਕਿੰਨਾ ਦੱਸਿਆ ਹੁਣ ਇਹਦੇ ਕੋਲੇ ਦੁੱਧ?
15-16 ਕਿਲੋ ਸਟਾਰਟਿੰਗ ਹੈ, 18 ਕਿਲੋ ਝੋਟੀ ਆਰਾਮ ਨਾਲ ਚਵਾ ਜੂਗੀ।
18 ਦੇ ਲਗਭਗ।
ਜੇ ਕੋਈ ਬਾਈ ਜੋੜਾ ਮੰਗੂ ਕਰੂਗਾ ਪਹੁੰਚ ਕਰ ਦਵਾਂਗੇ, ਇਹ ਜੋੜੇ ਦੀ ਭਾਅ ਵੀ ਜਾਇਜ਼ ਆ।
ਹਾਂਜੀ, ਹੋ ਜਾ ਇਹਨੂੰ ਆ ਦੋਨਾਂ ਦੀ।
ਹਾਂ, ਇੱਕ ਉਹ ਵਾਲਾ ਜਾਇਜ਼ ਨਹੀਂ ਹੋਊਗਾ, ਭਾਅ ਹੋਊਗਾ ਕਰ ਲਵਾਂਗੇ ਜਾਇਜ਼।
ਓਕੇ,
36 ਕਿਲੋ ਜੋੜਾ ਦਊਗਾ ਤੇ ਰੱਖ ਲੈਣਾ।
ਓਕੇ।
ਹਾਂਜੀ।
ਤੇ ਮਾਰੀ ਮਾਰੀ ਲੱਭੀ ਕੈਮਰਾ। ਇਹ ਇੱਕ ਤਾਂ ਆ ਗਈ ਆ ਝੋਟੀ ਤੇ ਇੱਕ ਆ ਗਈ ਨਾਲ ਵਾਲੀ। ਜੇ ਬਾਈ ਕਹਿੰਦਾ 36 ਕਿਲੋ ਦੁੱਧ ਦੇਤਾ ਤਾਂ ਜੋੜਾ ਰੱਖ ਲੈਣਾ, ਜੋੜੇ ਦੀ ਇਹ ਪਹੁੰਚ ਹੋ ਜੂ ਜੇ ਕੋਈ ਦੋਨੇ ਇਕੱਠੀਆਂ ਲੈਂਦਾ।
ਹਾਂਜੀ।
3 ਨੰਬਰ ਤੇ 4 ਨੰਬਰ ਵਾਲੀ ਝੋਟੀ ਆ ਗਈ ਹੈ ਨਾ, ਉਹ ਚੀਜ਼ ਦਾ ਖਾਸ ਧਿਆਨ ਰੱਖਿਓ।
4 ਨੰਬਰ। ਹਾਂਜੀ।
ਗਾਂ ਵਾਲੇ ਬੰਨੇ ਥਣ ਥੁਣ ਚੈੱਕ ਕਰਾ ਦੇ, ਜਿਵੇਂ ਅੰਮ੍ਰਿਤਸਰ ਵਾਲੇ ਭਰਾ ਕਹਿੰਦੇ ਆ ਸੂੰਬਾ ਥਣ ਲੱਗਿਆ।
ਮੈਂ ਕਿਹਾ ਜਿੱਧਰੋਂ ਮਰਜੀ ਬਾਈ ਅਗਲਾ ਆ ਪੂਰਾ ਸਿਰਾ ਲਗਾ ਪਿਆ ਜੀ।
ਮਸਟੈਟਸ ਵਾਲਾ ਕੰਮ ਇਹ ਚ 0% ਹੀ ਹੋ ਜਾਂਦਾ ਆ ਕੇ। 4 ਨੰਬਰ ਆ ਗਈ ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ 5 ਨੰਬਰ ਵਾਲੀ। ਪਹਿਲਾਂ ਇਹਦਾ ਕੱਦ ਕਰਾ ਦੀ ਇੱਕ ਇੱਥੇ ਤੋਂ।
ਪਹਿਲਣ ਕੱਟੀ ਹੈਗੀ ਬਾਈ ਜੀ 5 ਨੰਬਰ।
ਪਹਿਲਾ ਸੂਆ। ਫੇਸ ਕਰੀ ਇੱਧਰ ਦੂਰਲੇ ਬੰਨੇ, ਚਗਾਲੀ ਕਰੀ ਜਾਂਦੀ ਆ, ਸੁਭਾਅ ਦੀ ਠੰਡੀ ਆ ਨਾ। ਕਰਦੇ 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 ਫੇਸ ਕਰਦੇ ਕਰ ਘੁਮਾ ਕੇ ਮਾੜਾ ਜਿਹਾ। ਇਹਦਾ ਨੰਬਰ ਰਹੂਗਾ ਬਾਈ ਪੰਜਵਾਂ ਹਨਾ?
ਹਾਂਜੀ।
ਸੂਆ ਪਹਿਲਾ, ਦੰਦੋਂ ਚੌਗੀ ਅੱਲਾ ਚੱਲ ਚੋਬਰਾ ਬਾਹਰਲੇ ਬੰਨੇ ਲੈ ਚੱਲ।
ਪਹਿਲਾ, ਚਾਰ ਦੰਦ ਪਈ ਜੀ। ਹਾਂਜੀ
ਤੇ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿਰਾ ਕੁਆਲਿਟੀ ਰਹੂ। ਥਣ ਤਾਂ ਐ ਲੱਗਿਆ ਜਿਵੇਂ ਪੂਰੀ ਬਿੱਥੀ ਤੇ ਲੱਗਿਆ ਵੀ ਉਹੀ ਗੱਲ ਆ ਵੀ ਕਲਮੀ ਥਣ ਲੱਗਿਆ, ਚੂੰਦਾ ਨੀ ਗਾ ਤੇ ਜਿਵੇਂ ਸੂੰਬਾ ਥਣ ਵੀ ਬੋਲ ਦਿੰਦੇ ਆ ਭਰਾ ਉਹਨੂੰ।
ਜੀ।
ਕਿੰਨੇ ਦਿਨ ਦਾ ਸੂਆ?
ਭਾਜੀ ਪਰਸੋਂ ਸੂਈ ਆ, ਬੋਲਿਓਂ ਸਾਫ ਆ।
ਓਕੇ, ਬੋਲੇ ਚੋਂ ਖਾਲੀ, ਪਰਸੋਂ ਦੀ ਸੂਈ ਤੇ ਦੁੱਧ ਹੁਣ ਹਾਜ਼ਰ ਕਿੰਨਾ?
ਹੁਣ ਬੋਲੀ ਆ 12 ਕਿਲੋ ਸਟਾਰਟਿੰਗ ਹੋਈ ਆ ਜੀ।
12 ਤੋਂ ਸਟਾਰਟਿੰਗ।
ਹਾਂਜੀ।
ਕਿੰਨਾ ਕੁ ਚਵਾ ਦੂ ਪੀਕ ਲੈਵਲ ਤੇ?
15 ਕਿਲੋ ਕੱਟੀ ਦੁੱਧ ਚਵਾ ਜੂਗੀ।
15 ਕਿਲੋ। ਇਹ ਇੱਥੇ ਰੋਕੀ ਮਾੜੀ ਜਿਹੀ ਘੁਮਾ ਕੇ।
ਹਾਂਜੀ।
ਤੇ ਬਾਕੀ ਇੱਥੇ ਤਾਂ ਨਾ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਫੇਸ ਦੀ ਕੁਆਲਿਟੀ ਵੱਲ ਤਾਂ ਤੁਹਾਨੂੰ ਫੇਸ ਬਿਊਟੀ ਚੈੱਕ ਕਰਾ ਦੂੰਗਾ, ਫਿਰ ਮੰਨ ਲਓ ਇਹਦੇ ਥਣਾਂ 'ਚ ਨਾ ਗੈਪ ਚੈੱਕ ਕਰਾ ਦੂੰਗਾ। ਤੋਰੀ ਐ ਨੂੰ ਮਾੜੀ ਜਿਹੀ ਬਰਾਂਡੇ 'ਚ ਤੋਰ ਦੇ ਅੰਦਰ ਅੰਦਰ। ਪਹਿਲਣ ਕੱਟੀ ਆ ਗਈ ਤੇ ਬਾਕੀ ਥੱਲਿਓਂ ਆਰਡਰ ਚੈੱਕ ਕਰ ਸਕਦੇ ਹੋ। 4x4 ਵਾਲਾ ਸਿਸਟਮ ਹੀ ਆ, ਜਿੰਨਾ ਅਗਲੇ ਤੋਂ ਪਿਛਲੇ 'ਚ ਗੈਪ ਆ ਓਨੀ ਮੈਂ ਕਹੂੰਗਾ ਪਿਛਲੇ ਤੋਂ ਪਿਛਲੇ 'ਚ ਗੈਪ ਆ। ਕੱਢ ਲਾ ਬਾਹਰਲੇ ਬੰਨੇ ਦੀ ਕਿਰਾਂ, ਇਹ ਇੱਥੋਂ ਕਰ ਸਕਦੇ ਹੋ ਜੀ ਕੁਆਲਿਟੀ ਚੈੱਕ। 12 ਕਿਲੋ ਬੋਲੇ ਤੋਂ ਨਾ ਬਾਈ ਕਹਿੰਦਾ ਦੀ ਸਟਾਰਟਿੰਗ ਆ। ਪਹਿਲਣ ਕੱਟੀ ਆ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਵੀ ਆ। ਤੇ ਬਾਕੀ
ਆ ਬੱਚਾ ਵੀ ਦਿਖਾ ਦੀ ਬਾਈ, ਜਮਾ ਹੀ ਨਰਮ ਆ, ਨਾੜੂ ਨਾਲ ਆ ਹਲੇ।
ਕੁਆਲਿਟੀ ਇਹ ਮੰਨ ਲਓ ਵੀ 100 ਦੀ 100 ਰਹਿਣ ਵਾਲੀ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ।
ਆ ਜਾ।
ਇਹ ਤੋਂ ਬਾਅਦ ਮਾਰਦੀ ਲੱਭੀ ਬੱਚੇ ਦੇ ਕੈਮਰਾ ਇੱਕ ਵਾਰੀ ਤਸੱਲੀ ਜੀ ਕਰਾ ਦੀ।
ਕੱਟੀ ਮਗਰਿਆ, ਜਮਾ ਤਾਜੀ ਸੂਈ ਆ, ਤੀਜਾ।
ਨਾਲ ਕੱਟੀ ਆ ਗਈ ਤੇ ਇੱਥੋਂ ਮਾਰਦੀ ਇਹਦੇ ਆਰਡਰ ਤੇ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ।
ਹਾਂਜੀ
ਥਣ ਪੂਰਾ ਗੈਪ ਤੇ ਲੱਗਿਆ ਹੋਇਆ ਤੇ ਲੇਵਾ ਬੜਾ ਕਮਾਲ ਦਾ ਤਿਆਰ ਕਰੂ। ਜਿਵੇਂ ਜਿਵੇਂ ਇਹਨੂੰ ਚਵਾਈਆਂ ਲੱਗਣਗੀਆਂ ਉਦਾਂ ਉਦਾਂ ਸਿਰਾ ਹੁੰਦੀ ਜਾਊਗੀ ਥੱਲੇ ਹਨਾ।
ਜੀ। ਚਵਾਈ ਬਾਲੀ ਟੌਪ ਦੀ ਲੱਗੀ ਆ।
ਮੋਟੀ ਚਵਾਈ ਆ ਪੂਰੀ, ਚਵਾਈ ਚ ਆ ਗਈ ਫੁੱਲ ਮੋਟੀ।
ਪੂਰੀ।
ਨੰਬਰ ਇਹਦਾ ਆ ਗਿਆ ਪੰਜਵਾਂ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ ਕੈਮਰਾ। ਇਹਦਾ ਸੂਆ ਮਣੀ ਉਰੇ ਲਿਆ ਉਰੇ, ਇਹ ਇੱਥੋਂ ਕਰਾ ਚੈੱਕ ਅਗਾਂਹ ਵਾਲੇ ਬੰਨੇ।
ਦੂਜਾ ਸੂਆ ਜੀ। ਆ ਦੇ ਬਾਈ, ਆ ਤੂੰ ਤੋਂ ਲੈ ਕੇ ਧੁੰਨੀ ਤੱਕ ਲੇਵਾ ਲੱਗਾ ਪਿਆ।
ਠੀਕ ਆ ਗੱਲ। ਅਗਲੇ ਥਣ ਤੋਂ ਨਾ ਜਿਵੇਂ ਭਰਾ ਕਹਿੰਦੇ ਨੇ ਗਿੱਠ ਵਾਲਾ ਗੈਪ ਹੀ ਆ ਨਾ, ਆ ਪੂਰੀ ਗਿੱਠ ਹੀ ਪੈਂਦੀ ਆ।
ਹਾਂਜੀ ਹਾਂਜੀ
ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਉਰਲੇ ਬੰਨੇ ਘੁਮਾ ਲਾ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ ਇਹ?
ਹਾਂਜੀ ਹਾਂਜੀ। ਸੂਈ ਨੂੰ ਭਾਜੀ ਅੱਜ ਨਾ ਇਹ ਹੈਗਾ ਛੇਵਾਂ ਸੱਤਵਾਂ ਦਿਨ।
ਕਿੰਨੇ ਕ ਬੋਲੇ ਤੇ ਚੱਲ ਰਹੀ ਆ ਹੁਣ? ਮੈਂ ਕਹੂੰਗਾ ਸਾਫ਼ ਜੀ ਹੋ ਕੇ।
ਇਹ 16 ਕਿਲੋ ਸਟਾਰਟ ਹੁੰਦੀ ਆ, 20 ਕਿਲੋ ਝੋਟੀ ਚੋਣ ਵਾਲੀ ਆ, 18 ਦੀ ਓੜ ਦੇ ਦੇਵਾਂਗੇ।
ਓਕੇ, ਘੁਮਾ ਲਾ ਬਈ ਇੱਥੋਂ ਘੁਮਾ ਲਾ।
ਹਾਂਜੀ।
ਤੇ ਗੈਪ ਬੜਾ ਸੋਹਣਾ ਰੱਖਦੇ ਤੇ ਗਾਂਹ ਵਾਲੇ ਬੰਨੇ ਮਾਰਦੀ ਲੱਭੀ ਆਰਡਰ ਤੇ ਕੈਮਰਾ।
ਇਹ ਇੱਥੋਂ ਕਰਾ ਦੀ ਚੈੱਕ, ਜਿਸ ਤਰ੍ਹਾਂ ਪੁਰਾਣੇ ਪੰਜਾਬ ਵਾਲਾ ਨਕਸ਼ਾ ਬਣਿਆ ਹੋਇਆ, ਉਦਾਂ ਹੀ ਨਸਾਂ ਪਈਆਂ ਇਹਦੇ ਆਰਡਰ ਤੇ।
ਹਾਂਜੀ, ਬਣੀਆਂ
ਤੇ 20 ਕਿਲੋ ਦੇ ਲਗਭਗ ਬਾਈ ਕਹਿੰਦਾ ਚਬਾਉਣ ਦਾ ਦਮ ਰੱਖਦੇ ਆ, ਆਪਾਂ 18 ਦੀ ਗਾਰੰਟੀ ਤੇ ਦੇ ਦਾਂਗੇ ਜਿਹੜੇ ਵੀ ਭਰਾ ਨੇ ਲੈ ਕੇ ਜਾਣੀ ਆ।
ਦੇ ਦਾਂ ਜੀ।
ਉਹ ਚੀਜ਼ ਨਹੀਂ ਹੈਗੀ। ਉਰਲੇ ਬੰਨੇ ਲਿਆ, ਉਰਲੇ ਬੰਨੇ ਲਿਆ, ਬੰਦਾ ਸਾਡਾ ਵੀ ਤਿਲਕਦਾ ਫਿਰਦਾ ਅੱਜ। ਇਹ ਇੱਥੋਂ ਮਾਰ ਕੈਮਰਾ, ਇੱਥੋਂ ਕਰਾ ਤਸੱਲੀ ਵੀ ਆਰਡਰ ਗਾਂਹ ਵਾਲੇ ਥਣ ਤੋਂ ਗਾਂਹ ਵਾਲੇ ਬੰਨੇ ਚੈੱਕ ਕਰਾ ਦੀ ਵੀ ਕਿੰਨਾ ਗਾਂਹ ਵਾਲੇ ਬੰਨੇ ਜਾਂਦਾ ਆ।
ਇਹਨੇ ਦੁੱਧ ਚਵਾਉਣਾ ਬਾਈ।
ਆਹ ਫੀਚਰ ਨੇ ਸਾਰੇ ਇਹਦੇ 'ਚ। ਤੇ ਬਾਕੀ ਠੰਡਾਪਣ ਆ ਗਿਆ। ਤੇ ਇੱਥੇ ਤੋਂ ਆਰਡਰ ਕਰਾ ਦੀ ਪਛਾਣ ਵਾਲੇ ਪੱਖ ਤੋਂ ਚੈੱਕ, ਇਹ ਇੱਥੋਂ ਮਾਰਦੀ ਕੈਮਰਾ। ਕੱਦ ਵੀ ਚੰਗਾ ਆ ਗਿਆ ਤੇ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਵੀ ਸੋਹਣਾ ਰੱਖਦੀ ਹੈ ਨਾ।
ਹਾਂਜੀ, ਸਾਰੀਆਂ ਚੀਜ਼ਾਂ ਝੋਟੀ ਸਿੰਗੀ ਵਾਲੀ ਕੁਆਲਿਟੀ ਦੀ ਆ।
ਠੀਕ ਹੈ ਗੱਲ।
ਹਾਂਜੀ, ਮਗਰ ਕੱਟਾ ਆ, ਬੱਚਾ ਵੀ ਦਿਖਾ ਦੀ ਬਾਈ।
ਆ ਨਾਲ ਆ ਗਿਆ ਮੇਲ ਕਾਫ ਬੱਚਾ ਲੱਭੀ, ਕੱਲਾ ਕੱਲਾ ਕਰਾ ਦਿਆ ਕਰ ਚੈੱਕ। ਇਹ ਇੱਥੋਂ ਮਾਰਦੀ ਕੈਮਰਾ ਤੇ ਹੁਣ ਮਾਰਦੀ ਯਾਰ ਆ ਮੱਝ ਤੇ ਕੈਮਰਾ। ਆ ਤਾਂ ਵਿਸ਼ਾਲ ਮੱਝ ਹੀ ਆ ਯਾਰ, ਬਾਹਲੀ ਵੱਡੀ ਮੱਝ ਆ ਹਨਾ।
ਕੱਦ ਬਹੁਤ ਹੈ ਬਾਈ ਜੀ ਝੋਟੀ ਦਾ।
ਹਾਂ, ਫੁੱਲ ਵੱਡੀਆਂ ਸੀ ਆ ਗਈ ਇਹ ਤਾਂ, ਜਿਸ ਤਰ੍ਹਾਂ ਘੋੜਿਆਂ ਦੇ ਸ਼ੋਅ ਹੁੰਦਾ ਯਾਰ, ਓਡੀ ਵੱਡੀ ਆ ਗਈ। ਲੰਬੀ ਬਹੁਤ ਆ ਹਨਾ, ਨਾਲ ਨਾਲ ਲੰਬੀ ਬਹੁਤ ਆ, ਬਿਊਟੀ ਚ ਆ ਕੱਟੀ, ਇਹੀ ਜਿਹੀ ਗੱਲ ਨਹੀਂ।
ਹਾਂਜੀ, ਲੰਬੀ ਲੰਬੀ ਬਹੁਤ।
ਸੂਆ ਵੀ ਨਹੀਂ ਇਹਦਾ, ਐਂ ਦੀ ਇਹ ਕੱਢ ਲਾ, ਪਰਲੇ ਬੰਨੇ ਦੀ ਲੈ ਚੱਲ।
ਦੂਜਾ ਸੂਆ ਜੀ।
ਸੂਆ ਦੂਜਾ, ਵੱਡੀ ਵਾਲਾ ਕੋਈ ਲੇਖਾ ਨਹੀਂ, ਵੱਡੀ ਵਾਲਾ ਕੋਈ ਲੇਖਾ ਨਹੀਂ।
ਹਾਂਜੀ,
ਗੈਪ ਸੋਹਣਾ ਰੱਖਦੀ ਆ ਥਣਾਂ 'ਚ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਹੈਗੇ 11-12 ਦਿਨ ਸੂਈ ਨੂੰ ਜੀ।
ਕਿੰਨਾ ਕੁ ਦੁੱਧ ਆ ਇਹਦੇ ਕੋਲੇ ਅੱਜ ਹਾਜ਼ਰ?
15 ਕਿਲੋ ਤਿਆਰ ਹੈ ਬਾਈ। ਹਾਂਜੀ ਹਾਂਜੀ, ਮਿਹਨਤ ਦਵਾਂਗੇ 100 ਦੀ 100।
ਡੰਗੋ ਡੰਗ ਚਵਾਈ ਦੀ ਕਿਵੇਂ ਬਾਈ? ਜਮੀ ਕਰਦੀ ਆ ਮੋਗੇ ਜਿਵੇਂ ਕਹਿ ਲਈ, ਜਿੱਦਾਂ ਦਾ ਥਣ ਲੱਗਿਆ।
ਹਾਂਜੀ, ਮੈਂ ਜਿੱਥੇ ਹੁਣੇ ਭਾਵੇਂ ਇੱਦਾਂ ਬਹਿ ਜਾ, ਮੋਗੇ ਹੁਣੀ ਕਰੂ ਫਰਸ਼, ਪੱਕੀ ਫਰਸ਼ ਜੀ ਕਰ ਦਿਓ ਮੋਗੇ।
ਠੀਕ ਹੈ ਗੱਲ। ਚੱਲ ਪੱਕੇ 'ਚ ਤਾਂ ਕਾਹਨੂੰ ਕਰਨੇ ਆ, ਸੀਮੈਂਟ ਲਾਉਂਦੇ ਫਿਰਾਂਗੇ। ਆ ਲਿਆ ਲਿਆ, ਉਰਲੇ ਬੰਨੇ ਲਿਆ, ਆ ਲਿਆ ਲਿਆ।
ਹਾਂ,
ਤੇ ਬਾਕੀ ਇੱਥੋਂ ਕੁਆਲਿਟੀ ਕਰ ਲਿਓ ਚੈੱਕ, ਜਿਵੇਂ ਤੁਹਾਨੂੰ ਦੱਸਿਆ ਵੀ ਸਟੇਟਨੈਸ ਬਹੁਤ ਆ ਮੱਝ 'ਚ, ਗੈਪ ਵੀ ਸੋਹਣਾ ਰੱਖਦੀ ਆ ਤੇ ਆਰਡਰ ਵੀ ਸੋਹਣਾ ਰੱਖਦੀ ਆ।
ਆ ਰੱਸਾ ਉੱਪਰ ਛੱਡ ਕੇ ਚੋਬਰ ਕਹਿੰਦਾ ਐ ਵੀ ਨਾਲ ਤੁਰਦੀ ਆ,
ਹੈ ਕਦਮ ਨਾਲ ਕਦਮ ਮਿਲਾ ਕੇ, ਕਦਮਾਂ ਨਾਲ ਕਦਮ ਮਿਲਾ ਕੇ ਤੁਰਨ ਵਾਲੀ ਝੋਟੀ ਆ, ਵੱਡੀ ਬਹੁਤ ਆ ਯਾਰ, ਪ੍ਰਦਰਸ਼ਨੀ ਵਾਲੀ ਝੋਟੀ ਆ।
ਕਦਮ ਨਾਲ ਕਦਮ।
ਇੱਥੋਂ ਦਿਖਾ ਦੀ ਲੱਭੀ ਓਏ, ਇਹ ਲੇਵਾ ਠੋਸ ਬੜਾ ਰੱਖਦੀ ਆ।
ਹਾਂਜੀ
ਇਹ ਇੱਥੋਂ ਕਰਾ ਦੀ ਚੈੱਕ, ਫੁੱਲ ਵੱਡੀਆਂ ਚ ਆ ਗਈ, ਕਮਾਲ ਦੀ ਝੋਟੀ ਆ ਗਈ।
ਜੀ, ਕੈਮਰੇ 'ਚ ਪੂਰੀ ਨਹੀਂ ਆਊ, ਐਡੀ ਝੋਟੀ ਆ।
ਪੀਕ ਲੈਵਲ ਤੇ ਕਿੰਨਾ ਕੁ ਚਵਾ ਸਕਦੀ ਆ? ਸੈੱਟ ਬੈਟਰ ਰੇਲ ਦਾ ਡੱਬਾ ਕਹਿ ਲਈਏ।
ਬਸ ਬਸ ਪੂਰਾ ਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਵਾਲੀ ਤੇ ਆ ਝੋਟੀ ਤੇ ਮਾਰਦੇ ਕੈਮਰਾ। ਤੇ ਬਾਕੀ ਇੱਥੋਂ ਕਰਾ ਦੀ ਲੱਭੀ ਕੁਆਲਿਟੀ ਚੈੱਕ। ਲੈ ਚੱਲ ਬਾਹਰਲੇ ਬੰਨੇ ਆ, ਲੈ ਚੱਲ, ਇੱਥੋਂ ਗੈਪ ਕਰਾ ਦੀ ਥਣਾਂ ਦਾ ਚੈੱਕ। 4x4 ਵਾਲਾ ਸਿਸਟਮ ਹੀ ਆ। ਤੇ ਇੱਥੋਂ ਪਛਾਣ ਤੋਂ ਆਰਡਰ ਚੈੱਕ ਕਰਾ ਦੀ, ਬਾਡੀ ਚੈੱਕ ਕਰਾ ਦੀ। ਕਹਿਣ ਦਾ ਭਾਵ ਇਹ ਆ ਮੇਰਾ ਤੈਨੂੰ ਵੀ ਤਸੱਲੀ ਕਰਾ ਦੀ ਸਾਰੇ ਪੱਖਾਂ ਤੋਂ, ਜਿੰਨਿਆਂ ਤੋਂ ਹੋ ਸਕਦੀ ਹੈ। ਸੂਆ
ਬਾਈ ਥਣ ਜਿੱਦਾਂ ਦਾ ਲੱਗਾ ਉਨੀ ਸਪੈਸ਼ਲ ਚਵਾਈ ਲੱਗੀ ਆ, ਮੋਟੀ।
ਪੂਰੀ ਮੋਟੀ।
ਮਾਲਕ ਪਲੂਣ ਕਹਿੰਦੇ ਸੀ, ਆਪਾਂ ਦੂਏ ਕਰਕੇ ਲਈ ਆ ਜੀ, ਲਈ ਆ ਜੀ।
ਠੀਕ ਆ ਗੱਲ, ਆਪਾਂ ਦੂਜਾ ਮੰਨ ਕੇ ਲਈ ਆ। ਘੁਮਾ ਲਾ ਬਈ, ਇੱਥੋਂ ਘੁਮਾ ਲਾ।
ਉਹ ਫੇਰ ਵੀ ਆਪਾਂ ਨੂੰ ਵੇਚ ਕੇ ਪਲੂਣੀ ਗਈ ਗਏ, ਦੰਦਾਂ 'ਚ ਚਾਰ ਦੰਦ ਆ, ਆਪਾਂ ਦੂਏ ਕਰਕੇ ਲਈ ਆ।
ਲਿਆ ਲਿਆ ਲਿਆ, ਧੱਕਾ ਨਾ ਕਰ। ਠੀਕ ਹੈ ਗੱਲ। ਦੰਦੋਂ ਕਿਵੇਂ ਆ ਇਹ?
ਦੂਜੇ ਚੌਕੀ ਆ ਜੀ।
ਚਾਰ ਦੰਦ, ਸੂਆ ਦੂਸਰਾ।
ਹਾਂਜੀ, ਦੂਸਰਾ
ਕਿੰਨੀ ਬੌਲੀ ਅੱਜ ਇਹਦੇ ਕੋਲੇ?
ਅੱਜ ਭਾਜੀ 15 ਕਿਲੋ ਸਟਾਰਟਿੰਗ ਹੋਈ ਆ, ਜਿੱਦਾਂ ਸੂਈ ਨੂੰ ਹੋ ਗਿਆ 8-9 ਦਿਨ।
ਠੀਕ ਹੈ ਜੀ,
15 ਕਿਲੋ ਸਟਾਰਟਿੰਗ ਆ, 17-18 ਕਿਲੋ ਚਵਾਉਣ ਵਾਲੀ ਆ ਜੀ।
ਠੀਕ ਹੈ ਗੱਲ।
ਜੀ
ਆ 15 ਕਿਲੋ ਤੋਂ ਨਾ ਸਟਾਰਟਿੰਗ ਹੋਈ ਆ, ਬਾਈ ਕਹਿੰਦਾ 17 18 ਦੇ ਲਗਭਗ ਚਵਾ ਦੂ, ਪਰ ਡਿਜ਼ਾਈਨ ਬਾਹਲਾ ਸੋਹਣਾ ਰੱਖਦੇ ਆ ਵੀ ਇੱਥੋਂ ਕਰਾ ਦੀ ਚੈੱਕ ਓਏ।
ਬਾਈ ਸਪਾਈਆਂ ਸਪੂਈਆਂ ਲੇਵੇ ਦੀਆਂ ਥਾਣ
ਹਾਂ, ਸਫਾਈ ਤਾਂ ਲੇਵੇ ਦੀ ਨਜਾਇਜ਼ ਹੀ ਸਫਾਈ ਆ, ਇੱਥੋਂ ਕਰਾ ਚੈੱਕ।
ਚੌਗੀ ਆ ਗਈ।
ਇਹਦਾ ਬੱਚਾ ਵੀ ਬਾਈ ਜ਼ਰੂਰ ਦਿਖਾਈਂ।
ਬੱਚਾ ਦਿਖਾ ਦਾਂਗੇ, ਤਸੱਲੀ ਏ ਕਰਾਉਣੀ ਆ ਭਰਾਵਾਂ ਦੀ, ਤਸੱਲੀ ਐਨ ਕਰਾਵਾਂਗੇ ਜੱਚ ਕੇ।
ਬਾਈ ਅਗਲਾ ਕਵੇ ਨਾ, ਜਿੰਨਾ ਥਣ ਸੋਹਣਾ ਲੱਗਾ ਉਨੀ ਟੌਪ ਦੀ ਚਵਾਈ ਲੱਗੀ ਆ।
ਠੰਡੀ ਬਹੁਤ ਆ।
ਠੰਡੀ ਬਹੁਤ ਹੈ ਕੱਟੀ।
ਠੰਡੀ ਲੱਭੀ ਕਰਾ ਜਾ ਕੋਈ ਗਰਮ ਗੁਰਮ ਵਾਲਾ ਸੀਨ ਠੰਡੀ ਆ ਗਈ ਹੈ ਨਾ।
ਨਾ, ਨਾ, ਜਮਾਂ ਹਾਂਜੀ।
ਸਿਰਾ ਚੀਜ਼ ਹੀ ਆ। ਤੇ ਇੱਥੇ ਤੇ ਇਹਦੇ ਕੱਦ ਦਾ ਆਈਡੀਆ ਕਰਾ ਦੀ, ਉਰਲੇ ਬੰਨੇ ਕਰਦੇ ਥੋੜੀ ਜਿਹੀ ਮੈਂ।
ਐ ਬਾਈ ਧੱਕਾ ਮਾਰੇ ਤੇ ਵੀ ਨਹੀਂ ਹਿਲਦੀ, ਇੰਨੀ ਠੰਡੀ ਆ।
ਠੀਕ ਹੈ ਗੱਲ। ਇਹ ਇੱਥੋਂ ਕਰਾ ਦੀ ਤਸੱਲੀ ਤੇ ਹੁਣ ਮਾਰਦੀ ਬੱਚੇ ਤੇ ਕੈਮਰਾ। ਤੇ ਹੁਣ ਕੇਰਾਂ ਹੋਰ ਦਿਖਾ ਦੇ ਯਾਰ।
ਆਰੇ ਨਸਾਂ ਨੁਸਾਂ ਬਾਈ ਪੂਰੀਆਂ ਆ, ਲੇਵੇ ਦੇ ਇੱਥੇ ਵੀ ਆ, ਇੱਧਰ ਮੂਹਰੇ ਵੀ ਆ।
ਇਹ ਕੇਰਾਂ ਹੋਰ ਕਰਾ ਦੀ ਇੱਕ, ਤਸੱਲੀ ਕਰਾ ਦੀ ਪੂਰੀ ਫੁੱਲ, ਵੱਡੀ ਫੁੱਲ ਆ ਗਈ ਹੈ ਨਾ, ਕੱਦ ਫੁੱਲ ਆਹ ਚੀਜ਼ ਠੋਸ ਬਹੁਤ ਆ
ਬਾਈ ਜਿਹਨੇ ਪੂਰੀਆਂ ਦੇਖੋ ਬੜੀਆਂ ਮਹੀਆਂ ਲੈਣੀਆਂ।
ਹਾਂਜੀ।
ਆਹ ਦੇਖੋ ਕੱਦ ਦੋਵਾਂ ਦੇ, ਇੱਕ ਵੀ ਨਹੀਂ ਬੜੀ, ਦੋ ਇੱਕੋ ਹੀ ਕੱਦ ਦੀਆਂ ਮਿਲਣਗੀਆਂ।
ਠੀਕ ਆ ਗੱਲ। ਆ ਮੈਂ ਇੱਕ ਤੇ ਜੇ ਕਿਸੇ ਨੇ ਜੋੜਾ ਲੈਣਾ ਪਿਆ ਮਣੀ?
40 ਕਿਲੋ ਦੁੱਧ ਚਵਾਉਣ ਵਾਲੀਆਂ, 30 ਕਿਲੋ ਹੁਣ ਮਿਣ ਕੇ ਲੈ ਲੈਣ।
ਦੋਨਾਂ ਦਾ?
ਹਾਂਜੀ।
30 ਕਿਲੋ?
ਹਾਂਜੀ।
ਠੀਕ ਆ ਗੱਲ। ਤੇ 40 ਦੇ ਲਗਭਗ ਚਵਾ ਦਿਆਂਗੇ।
ਹਾਂਜੀ।
ਆ ਵੱਡੀਆਂ ਤਾਂ ਪੂਰੀਆਂ ਫੁੱਲ ਆ ਗਈਆਂ ਨਾ।
ਪੂਰੀਆਂ ਬੜੀਆਂ।
ਤੇ ਹੁਣ ਮਾਰ ਲੱਭੀ।
ਅਗਲਾ ਕਹਿੰਦਾ ਇੱਕ ਨਹੀਂ ਮਿਲਦਾ, ਕੱਦ ਦੋਵਾਂ ਦਾ ਬਰੋਬਰ ਮਿਲੂਗਾ।
ਠੀਕ ਆ।
ਹਾਂਜੀ।
ਆ ਮਿਲਕ ਬਿਊਟੀ ਵਾਲੀਆਂ ਕੱਟੀਆਂ ਆ ਗਈਆਂ।
ਜਹਾਜ਼ ਜਿਹੜਾ ਕਹਿੰਦਾ ਨੀ ਆਪਣਾ ਇੱਕ ਗੱਲ ਚੱਲੀ ਜਹਾਜ਼ ਆ ਬਈ।
ਇਹ ਹੁਣ ਮਾਰ ਉਹਦੇ ਕੈਮਰਾ ਤਾਂ ਚਗਾਲੀ ਕਰੀ ਜਾਂਦੀ ਹੈ ਨਾ, ਉਹਨੂੰ ਕੋਈ ਸਮੱਸਿਆ ਨਹੀਂ, ਚਾਹੇ ਢੋਲ ਵਜਾਈ ਜਾਓ ਵਾਲੇ।
ਵਾਹ, ਬਾਹਲੀ ਠੰਡੀ ਆ ਜੀ।
ਕੱਢੋ ਜੀ, ਐਂ ਦੀ ਕੱਢ ਲਓ ਮਹਾਰਾਜ, ਕੱਢ ਲਓ, ਕੱਢ ਲਓ।
ਬਾਈ ਜਿੱਡੀ ਉੱਪਰੋਂ ਜਿਹਦਾ ਸੇਠਾਂ ਦੇ ਸਰ੍ਹਾਣੇ ਜਿੰਨੀ ਚੌੜੀ ਆ ਤੇ ਓਨਾ ਹੀ ਲੇਵਾ।
ਠੀਕ ਹੈ ਗੱਲ।
ਓਨਾ ਹੀ ਲੇਵੇ ਦੀ ਚੌੜਾਈ ਆ।
ਓਨੀ ਅਡਰ ਦੀ ਚੌੜਾਈ ਆ ਗਈ।
ਹਾਂਜੀ।
ਇਹਦਾ ਸੂਆ ਕਿਹੜਾ ਰਹੂਗਾ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਦੀ ਸੂਈ ਹੋਗੀ?
ਸੂਈ ਨੂੰ ਹੋ ਗਏ 8-9 ਦਿਨ।
8 ਤੋਂ 9 ਦਿਨ। ਬੱਚਾ ਕੀ ਹੈ ਨਾਲ ਇਹਦੇ ਮਣੀ?
ਇਹਦੇ ਕੱਟਾ ਹੋਣਾ ਜੀ।
ਮੇਲ ਕਾਫ?
ਹਾਂਜੀ।
8-9 ਦਿਨਾਂ ਦੀ ਸੂਈ ਵੀ ਆ।
ਜੀ।
ਦੁੱਧ ਹਾਜ਼ਰ ਕਿੰਨਾ ਅੱਜ?
ਆ 16 ਕਿਲੋ ਅੱਜ ਤਿਆਰ ਆ, 20 ਕਿਲੋ ਆਰਾਮ ਨਾਲ ਝੋਟੀ ਦੁੱਧ ਚਵਾਉਣ ਵਾਲੀ ਆ।
ਠੀਕ ਹੈ ਗੱਲ।
ਜੀ।
16 ਕਿਲੋ ਟਾਈਮੋ ਟਾਈਮ।
ਹਾਜ਼ਰ ਆ। ਇੱਕ ਇਹ ਝੋਟੀ ਦਾ ਤੇ ਇੱਕ ਆਪਣੀ ਬੂਰੀ ਦਾ।
ਹਾਂਜੀ।
ਤਕਰੀਬਨ ਹਾਂ ਨਾ ਜੀ ਚੱਲੀ ਜਾਂਦੀ ਆ।
ਠੀਕ ਆ ਗੱਲ।
ਅੱਜ ਵੀਰ ਆਪਣਾ ਇੱਕ ਗਿੱਲਾਂ ਤੋਂ ਆ।
ਇੱਕ 1 ਨੰਬਰ ਵਾਲੀ ਦੀ ਤੇ ਇੱਕ 9 ਨੰਬਰ ਵਾਲੀ
ਆਪ ਹੀ ਵੀਰ ਆ ਨਾ, ਆਪਣੀ ਵੀਡੀਓ ਆਪਾਂ ਉਹਦੇ ਘਰੇ ਵੀ ਕਰਾਂਗੇ।
ਠੀਕ ਆ ਗੱਲ। ਕਿੰਨੇ ਕੁ ਪਸ਼ੂ ਵਗ ਗਏ ਆਪਣੇ ਉੱਥੇ?
15 ਮਹੀਆਂ ਭਾਈ ਵਗ ਗਈਆਂ 2 ਮਹੀਨਿਆਂ 'ਚ, ਦੋ ਤਿੰਨ।
ਇੱਕ ਮੈਂ ਬਾਈ ਨੂੰ ਕਹੀ ਵੀ ਸੀ ਗੱਲ ਵੀ ਆਪਾਂ ਨਾ ਜਿੰਨੇ ਜਿਹੜੇ ਸੱਜਣਾ ਕੋਲੇ ਆਪਣੇ ਕਹਿ ਲਈਏ 10-10, 15-15 ਪਸ਼ੂ ਵਗ ਗਏ, ਵੀ ਦੋ ਤਿੰਨ ਜਗ੍ਹਾ ਤੋਂ ਆਪਾਂ ਵੀਡੀਓ ਬਣਾ ਕੇ ਦਿਖਾ ਦਈਏ ਭਰਾਵਾਂ
ਉਹ ਨਾ ਵੀਰ ਬਾਹਲਾ ਚੰਗਾ, ਇੱਕ ਵਾਰੀ ਵੀ ਨਹੀਂ ਆਪਣੇ ਫਾਰਮ ਤੇ ਆਇਆ।
ਠੀਕ ਆ ਗੱਲ।
ਤੇ ਉਹਦੇ ਨਾ ਇਹ ਆ ਵੀ ਆਪਾਂ ਆਪ ਹੀ ਕਰੀਦਾ, ਵੀਰ ਆ ਮੈਂਹ ਤੇਰੇ ਭੇਜਣ ਵਾਲੀ ਆ।
ਠੀਕ ਆ ਗੱਲ।
ਉਹਨੇ ਕਦੀ ਨਹੀਂ ਕਿਹਾ ਵੀ ਜਿਹੜੀ ਤੇਰੇ ਜੀ ਕਰਦਾ ਭੇਜ ਦੇ।
ਉਹ ਭੇਜ ਦੇ।
ਹਾਂਜੀ, ਇੱਕ ਦੋ ਮਹੀਆਂ ਉਹ ਤੋਂ ਵਾਪਸ ਵੀ ਕਰਾਈਆਂ, ਇਹ ਨਹੀਂ ਮੈਂ ਕਹਿੰਦਾ, ਮੈਂ ਕਰਾਈਆਂ ਵੀ ਆ।
ਠੀਕ ਆ ਗੱਲ।
ਜਿਹੜੀ ਮਾੜੀ ਨਿਕਲੀ ਉਹਨੂੰ ਕਹੀਦਾ ਭੇਜ ਦੇ ਕੋਈ।
ਠੀਕ ਆ ਗੱਲ। ਤੇ ਕਿੰਨਾ ਦੁੱਧ ਚਵਾ ਦੂਗੀ ਇਹ ਝੋਟੀ?
20 ਕਿਲੋ ਝੋਟੀ ਦੁੱਧ ਚਵਾ ਦੂਗੀ ਜੀ।
ਅੱਜ ਕਿੰਨਾ ਦੱਸਿਆ ਇਹਦੇ ਕੋਲੇ?
ਅੱਜ 16 ਕਿਲੋ ਤਿਆਰ ਹੈ।
ਸੁਭਾਅ ਦੀ ਇਹ ਵੀ ਠੰਡੀ ਲੱਗਦੀ ਆ।
ਹਾਂਜੀ।
ਸੁਭਾਅ ਦੀ ਇੱਥੋਂ ਗੈਪ ਦਿਖਾ ਦੀ ਲੱਭੀ ਇਹਦਾ ਕੋਈ।
ਬਟਨ ਬੁਟਨ ਵੀ ਐਨ ਪੂਰੇ ਚੰਗੇ ਆ।
ਇੱਥੋਂ ਕਰਾ ਤਸੱਲੀ। 16 ਦਾ ਅੱਜ ਹਾਜ਼ਰ ਆ ਗਿਆ, ਬਾਈ ਕਹਿੰਦਾ 20 ਦੇ ਲਗਭਗ ਚਵਾ ਦੂ। ਤੇ ਬਿਊਟੀ 'ਚ ਬਹੁਤ ਆ ਗਈ। ਹੁਣ ਉਰਲੇ ਬੰਨੇ ਮਾਰਦੀ ਕੈਮਰਾ ਇੱਥੇ ਤੋਂ। ਇਹੋ ਜਿਹੀ ਗੱਲ ਨਹੀਂ, ਬਿਊਟੀ 'ਚ ਵੀ ਆ ਕੱਟੀ ਤੇ ਦੁੱਧ ਵੀ ਚਵਾਊਗੀ। 16 ਆ ਗਿਆ ਇਹਦੇ ਕੋਲੇ ਹਾਜ਼ਰ ਤੇ 20 ਦੇ ਲਗਭਗ ਦੁੱਧ ਬਾਈ ਕਹਿੰਦਾ ਚਵਾ ਦੂ। ਸਾਰੇ ਫੀਚਰ ਚੈੱਕ ਕਰਾ ਦੇ ਇਹਦੇ ਆਲੇ ਦੁਆਲੇ ਨੂੰ, ਤਸੱਲੀ ਜੀ ਕਰਾ ਦੇ, ਮੇਰਾ ਕਹਿਣ ਦਾ ਭਾਵ ਭਰਾਵਾਂ ਦੀ ਹੈ ਨਾ।
ਜੀ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 9478474740।
ਤੇ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਜਿਹੜਾ ਵੀ ਪਸ਼ੂ ਮੈਂ ਕਹੂੰਗਾ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।